ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਮੈਂ ਲੱਗੀ ਸੀ ਇਹ ਵਾਲਾ ਸੂਟ ਬਣਾਉਣ। ਇਹ ਸੂਟ ਨਾ ਬਹੁਤ ਤਿਲਕਣਾ ਜਿਹਾ ਹਨਾ, ਤੇ ਆਪਾਂ ਇਹਦੀ ਲਾਈਨਿੰਗ ਕਟਿੰਗ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਸੌਖੇ ਜਿਹੇ ਤਰੀਕੇ ਨਾਲ ਵੀ ਇਸ ਨੂੰ ਕੱਚਾ ਕਿਵੇਂ ਕਰਦੇ ਆ। ਤੁਸੀਂ ਮੇਰੀ ਵੀਡੀਓ ਨਾਲ ਜੁੜੇ ਰਹੋ, ਵੀਡੀਓ ਪੂਰੀ ਦੇਖਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਆਜੋ ਫਿਰ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਇਹਨੂੰ ਸੌਖੇ ਜਿਹੇ ਤਰੀਕੇ ਨਾਲ ਕੱਚਾ ਕਰਨਾ। ਕੋਈ ਸੂਟ ਐਡਾ ਔਖਾ ਨਹੀਂ ਹੁੰਦਾ ਕਿ ਜਿਹੜਾ ਆਪਾਂ ਬਣਾ ਨਾ ਸਕੀਏ। ਠੀਕ ਹੈ ਜੀ, ਤੁਸੀਂ ਵੀਡੀਓ ਪੂਰੀ ਦੇਖਿਓ, ਵੀਡੀਓ ਦੇਖ ਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਹੈਲੋ, ਹਾਂਜੀ, ਦੇਖੋ ਆਪਾਂ ਨੇ ਕੀ ਕਰਨਾ ਹੈ ਨਾ, ਆਪਾਂ ਨੇ ਪਹਿਲਾਂ ਇਹਨੂੰ ਇੱਦਾਂ ਡਬਲ ਕਰਕੇ ਪ੍ਰੈਸ ਕਰ ਲੈਣੀ ਹੈ। ਠੀਕ ਹੈ ਜੀ, ਪ੍ਰੈਸ ਕਰਨ ਤੋਂ ਬਾਅਦ ਜਿਹੜਾ ਇਹਦਾ ਪੱਲਾ ਹੁੰਦਾ ਹੈ ਨਾ, ਜਿੱਦਾਂ ਆਪਾਂ ਹੁਣ ਇਹਨੇ ਪ੍ਰੈਸ ਕਰ ਲਈ। ਠੀਕ ਹੈ ਜੀ, ਪ੍ਰੈਸ ਕਰਨ ਤੋਂ ਬਾਅਦ ਹੁਣ ਦੇਖੋ ਪ੍ਰੈਸ ਕਰ ਲਈ। ਠੀਕ ਹੈ ਜੀ, ਫਿਰ ਜਿਹੜਾ ਇਹਦਾ ਇੱਕ ਪੱਲਾ ਹੁੰਦਾ ਤੁਸੀਂ ਐਂ ਲੈ ਲੈਣਾ। ਦੇਖੋ ਪੱਲਾ ਐਂ ਲੈ ਲਿਆ। ਠੀਕ ਹੈ ਜੀ, ਇਸ ਨੂੰ ਇੱਦਾਂ ਰੱਖ ਲੈਣਾ। ਤੇ ਸਵਾ ਕੁ ਇੰਚ ਜਿਹੜੀ ਲਾਈਨਿੰਗ ਹੈ ਨਾ, ਸਵਾ ਕੁ ਇੰਚ ਸਿਰਫ ਫਾਲਤੂ ਲੈ ਲੈਣੀ ਤੁਸੀਂ ਲਾਈਨਿੰਗ। ਤੇ ਸਵਾ ਕੁ ਇੰਚ ਲਾਈਨਿੰਗ ਫਾਲਤੂ ਲੈ ਕੇ ਨਾ ਤੁਸੀਂ ਇੱਦਾਂ ਇੱਥੇ ਪ੍ਰੈਸ ਕਰ ਲਓ ਸਾਰੇ, ਕੋਈ ਬਲ ਨਾ ਹੋਵੇ ਹੈ ਨਾ, ਜਿਹੜੇ ਬਾਅਦ 'ਚ ਲਾਈਨਿੰਗ ਘੱਟ ਜੇ ਤੇ ਕੋਈ ਬਲ ਨਾ ਹੋਵੇ। ਫਿਰ ਤੁਸੀਂ ਕੀ ਕਰਨਾ, ਸਵਾ ਕੁ ਇੰਚ ਆਪਾਂ ਇੱਧਰਲੇ ਪਾਸੋਂ ਫਾਲਤੂ ਲੈ ਲਈ ਲਾਈਨਿੰਗ। ਠੀਕ ਹੈ ਜੀ, ਉਸ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ, ਆਹ ਦੇਖੋ ਇਸ ਨੂੰ ਕੱਟ ਲੈਣਾ ਹੈ। ਐਵੇਂ ਤੁਸੀਂ ਬੈਕ ਪੱਲੇ ਦੀ ਲਾਈਨਿੰਗ ਕੱਟ ਲੈਣੀ ਹੈ ਤੇ ਐਵੇਂ ਆਪਾਂ ਨੇ ਫਰੰਟ ਪੱਲੇ ਦੀ ਕੱਟ ਲਈ। ਠੀਕ ਹੈ ਜੀ, ਲਾਈਨਿੰਗ ਕੱਟਣ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਇਸ ਨੂੰ ਆਪਾਂ ਜਿਹੜਾ ਕੱਚਾ ਉਹ ਕਿਵੇਂ ਕਰਾਂਗੇ। ਠੀਕ ਹੈ ਜੀ, ਤੇ ਤੁਸੀਂ ਵੀਡੀਓ ਨਾਲ ਜੁੜੇ ਰਹੋ। ਹੈਲੋ, ਹਾਂਜੀ ਦੋਸਤੋ, ਆਪਾਂ ਲਾਈਨਿੰਗ ਕੱਟੀ ਹੈ ਹਨਾ। ਲਾਈਨਿੰਗ ਕੱਟ ਕੇ ਜਿਹੜਾ ਥੋੜ੍ਹਾ ਬਹੁਤਾ ਘੇਰਾ ਹੈਗਾ ਆਪਾਂ ਉਹ ਫੋਲਡ ਕਰ ਲਿਆ, ਸਿੰਗਲ ਘੇਰਾ ਫੋਲਡ ਕਰਿਆ ਕਿਉਂਕਿ ਨੀਚੇ ਉਹਦੀ ਨਾ ਕੰਨੀ ਦੀ ਹੈ ਨਾ। ਕੰਨੀ ਤੋਂ ਬਾਅਦ ਜਿਹੜਾ ਆਪਾਂ ਨੇ ਫਾਲਤੂ ਰੱਖਿਆ ਕੱਪੜਾ, ਆਹ ਦੇਖੋ ਪੌਣਾ ਇੰਚ ਰੱਖਿਆ ਨਾ, ਉਸ ਨੂੰ ਆਪਾਂ ਨੇ ਇਹਨੂੰ ਫੋਲਡ ਕਰਕੇ ਇੰਨੀ ਇੰਨੀ ਸਿਲਾਈ ਮੋਟੇ ਵਫੇ ਦੀ ਲਾ ਲਈ। ਠੀਕ ਹੈ ਜੀ, ਮੋਟੇ ਵਫੇ ਦੀ ਲਾਉਣ ਤੋਂ ਬਾਅਦ ਫਿਰ ਇਸਨੂੰ ਕੀ ਕਰਨਾ ਆਪਾਂ ਨੇ, ਦੇਖੋ ਇਹਨੂੰ ਤਾਂ ਪ੍ਰੈਸ ਕਰਨਾ ਪਹਿਲਾਂ, ਤੁਹਾਨੂੰ ਦੱਸਦੇ ਹਾਂ ਹੁਣ ਕੱਚਾ ਕਰਨਾ। ਇਸ ਨੂੰ ਇੱਦਾਂ ਖੋਲ੍ਹ ਲਓ। ਠੀਕ ਹੈ ਜੀ, ਇੱਦਾਂ ਖੋਲ੍ਹ ਲਓ ਜੋ ਵੀ ਆਪਣੀ ਲਾਈਨਿੰਗ ਹੈ ਤੁਸੀਂ ਪ੍ਰੈਸ ਕਰਕੇ ਬਿਠਾਈ ਹੈ ਨਾ ਪ੍ਰੈਸ। ਆਹ ਦੇਖੋ ਹੁਣ ਤੁਸੀਂ ਕੀ ਕਰਨਾ, ਨੀਚੇ ਰੱਖਣਾ ਕਾਊਂਟਰ ਨਾ ਠੀਕ ਹੀ ਹੈ, ਜ਼ਿਆਦਾ ਵੱਡਾ ਨਹੀਂ ਹੈਗਾ। ਆਹ ਦੇਖੋ ਇਸ ਨੂੰ ਖੋਲ੍ਹ ਲਿਆ ਆਪਾਂ ਨੇ ਨਾ, ਖੋਲ੍ਹਣ ਤੋਂ ਬਾਅਦ ਇਹਨੂੰ ਪ੍ਰੋਪਰ ਸੈੱਟ ਕਰ ਲਓ ਤੁਸੀਂ। ਪ੍ਰੋਪਰ ਸੈੱਟ ਕਰਨ ਤੋਂ ਬਾਅਦ ਇਹਨੂੰ ਪ੍ਰੈਸ ਕਰ ਲਈ। ਜਿੰਨੀ ਪ੍ਰੈਸ ਕਰਦੇ ਆ ਹਨਾ ਆਪਾਂ ਸੂਟ ਨੂੰ ਬਣਾਉਣ ਲੱਗੇ, ਉਨੀ ਹੀ ਫਿਨਿਸ਼ਿੰਗ ਆਉਂਦੀ ਆ ਆਪਣੇ ਕੱਪੜੇ 'ਤੇ। ਠੀਕ ਹੈ ਜੀ, ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਆਪਣਾ ਸ਼ਰਟ ਦਾ ਪੱਲਾ ਲਿਆ, ਇਹਨੂੰ ਇਹਦੇ ਸਿੱਧਾ ਰੱਖ ਲੈਣਾ। ਠੀਕ ਹੈ ਜੀ, ਆਹ ਦੇਖੋ ਡਰਾਫ ਵਗੈਰਾ ਤਾਂ ਕਰਿਆ ਹੋਇਆ ਹੈ ਨਾ, ਇਹਨੂੰ ਇੱਥੇ ਸਿੱਧਾ ਰੱਖ ਲੈਣਾ। ਇਹ ਦੇਖੋ ਇਹਨੂੰ ਇੱਕ ਮਿੰਟ, ਬਲੈਕ ਕੱਪੜੇ 'ਤੇ ਨਾ ਥੋੜ੍ਹਾ ਜਿਹਾ ਮੈਂ ਵੀ ਉਲਝ ਜਾਂਦੇ ਆ, ਇੰਨਾ ਸਾਫ ਸਾਫ ਥੋੜ੍ਹਾ ਜਿਹਾ ਆ ਲਓ ਜੀ ਹੈ ਨਾ, ਇਹਨੂੰ ਇੱਦਾਂ ਰੱਖ ਲੈਣਾ, ਇੱਦਾਂ ਸੈੱਟ ਕਰ ਲੈਣਾ ਹੈ ਚੰਗੀ ਤਰ੍ਹਾਂ, ਜੋ ਵੀ ਇਸ ਤੱਕ ਵੀ ਆਪਣਾ ਆਉਂਦਾ। ਠੀਕ ਹੈ ਜੀ, ਆਹ ਦੇਖੋ ਇਹ ਦੇਖੋ ਤੁਸੀਂ, ਇਹਨੂੰ ਆਪਾਂ ਨੇ ਸੈੱਟ ਕਰ ਲਿਆ, ਠੀਕ ਹੈ ਜੀ। ਹੁਣ ਆਪਾਂ ਇਸ ਤੇ ਇੱਕ ਵਾਰੀ ਪ੍ਰੈਸ ਮਾਰ ਲਾਂਗੇ। ਆਹ ਦੇਖੋ, ਜਿਹੜਾ ਇਹਦੇ ਨਾਲ ਜੇ ਟਿਕ ਜਾਊਗਾ, ਪ੍ਰੈਸ ਮਾਰ ਕੇ, ਠੀਕ ਹੈ ਜੀ। ਫਿਰ ਤੁਸੀਂ ਕੀ ਲੈਣੀ ਆ, ਉਹ ਲੈਣੀ ਹੈ ਤੁਹਾਨੇ ਫੈਵਿਸਟਿਕ ਜੀ, ਹੈ ਨਾ, ਹਲਕੀ ਜਿਹੀ ਜਿਹੜੀ ਫੈਵਿਸਟਿਕ ਨਹੀਂ ਹੁੰਦੀ, ਇੱਕ ਤਾਂ ਬੱਚੇ ਛੱਡਦੇ ਨਹੀਂ ਹੈਗੇ ਫੈਵਿਸਟਿਕ। ਇੱਕ ਮਿੰਟ ਜੀ, ਆਪਾਂ ਨੇ ਫੈਵਿਸ ਹੈਲੋ, ਹਾਂਜੀ, ਦੇਖੋ ਤੁਸੀਂ ਇਹ ਵਾਲੀ ਲੈਣੀ ਹੈ ਗਲੂ ਜੀ, ਹੈ ਨਾ, ਕੋਈ ਕਿਹੜੀ ਵਰਤਦਾ, ਕੋਈ ਕਿਹੜੀ। ਆਹ ਦੇਖੋ, ਥੋੜ੍ਹੀ ਥੋੜ੍ਹੀ ਲਾਉਣੀ ਹੈ ਇੱਦਾਂ, ਹੈ ਨਾ। ਆਹ ਦੇਖੋ, ਇਹਨੂੰ ਫਿਰ ਜਮੇ ਵੀ ਨਹੀਂ ਹਿੱਲਦਾ ਸੂਟ ਆਪਣਾ। ਆਹ ਦੇਖੋ, ਤੁਸੀਂ ਇੱਦਾਂ ਇਹਨੂੰ ਇੱਦਾਂ ਕਿਤੇ ਕਿਤੇ ਲਾ ਦੇਣੀ ਹੈ, ਨਾ, ਕਿਤੇ ਕਿਤੇ ਲਾ ਕੇ ਆਪਣਾ ਜਿਹੜਾ ਪੀਸ ਆ ਇਹਦੇ ਨਾਲ ਅਟੈਚ ਕਰ ਲੈਣਾ, ਫਰੰਟ ਪੀਸ ਹੈ, ਹੈ ਨਾ। ਫਿਰ ਉਸ ਤੋਂ ਬਾਅਦ ਆਹ ਦੇਖੋ ਜੀ, ਆਪਾਂ ਨੇ ਇਹ ਲਾ ਲਈ, ਠੀਕ ਹੈ ਜੀ। ਇਸ ਤੋਂ ਬਾਅਦ ਉੱਪਰ ਹਲਕੀ ਜਿਹੀ ਪ੍ਰੈਸ ਮਾਰ ਦੇਣੀ ਹੈ। ਆਹ ਲਓ ਜੀ, ਆਹ ਦੇਖੋ, ਠੀਕ ਹੈ ਜੀ, ਇਹ ਹੋ ਗਿਆ ਆਪਣਾ ਕੱਚਾ। ਕੱਚਾ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਚੱਲਦੇ ਹਾਂ ਮਸ਼ੀਨ 'ਤੇ। ਆਹ ਦੇਖੋ, ਬਿਲਕੁਲ ਨਹੀਂ ਹਿੱਲੂਗਾ, ਠੀਕ ਹੈ ਜੀ। ਇਸ ਨੂੰ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹਦੇ ਜਿਹੜੇ ਆਹ ਨੇ, ਹੈ ਨਾ, ਕਾਟ ਪਾ ਲੈਣੀ ਹੈ, ਠੀਕ ਹੈ ਜੀ। ਕਾਟ ਪਾਉਣ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਇਸ 'ਤੇ ਆਪਾਂ ਸਿਲਾਈ ਕਿਵੇਂ ਮਾਰਾਂਗੇ, ਠੀਕ ਹੈ ਜੀ। ਅੱਜ ਆਪਾਂ ਹੁਣ ਚੱਲਦੇ ਹਾਂ ਮਸ਼ੀਨ 'ਤੇ। ਹਾਂਜੀ, ਦੇਖੋ ਫਿਰ ਕਿਵੇਂ ਕਰਨਾ ਆਪਾਂ ਨੇ, ਹੈ ਨਾ, ਮਸ਼ੀਨ 'ਤੇ ਲਿਆਏ ਤੇ ਹੁਣ ਆਪਾਂ ਨੇ ਨਾਲ ਚਪੇਆ ਹੋਇਆ, ਬਿਲਕੁਲ ਨਹੀਂ ਹਿੱਲੂਗਾ। ਸਿਲਾਈ ਮਾਰਨੀ, ਸਿਲਾਈ ਤੁਸੀਂ ਮਾਰਨੀ ਹੈ ਬਰੀਕ ਉਹਦੇ ਨਾਲ, ਕਿਉਂਕਿ ਮੋਟੇ ਸਿਲਾਈ ਹੈ ਨਾ ਉਹ ਇਕੱਠਾ ਕਰਨ ਲੱਗ ਜਾਂਦੀ ਹੈ। ਫਿਰ ਤੁਸੀਂ ਇੱਦਾਂ ਹਲਕੀ ਜਿਹੀ ਸਿਲਾਈ ਮਾਰ ਲੈਣੀ ਹੈ। ਹਾਂਜੀ, ਦੇਖੋ ਇੱਦਾਂ ਸਿਲਾਈ ਮਾਰ ਲਓ ਫਿਰ ਤੁਸੀਂ, ਠੀਕ ਹੈ ਜੀ। ਠੀਕ ਹੈ ਜੀ, ਇੱਦਾਂ ਇੱਕ ਇੱਕ ਪਾਸਾ ਹੋ ਗਿਆ ਆਪਣਾ ਕਲੀਅਰ, ਠੀਕ ਹੈ ਜੀ। ਹੁਣ ਆਪਾਂ ਦੂਜੇ ਪਾਸੇ ਸਿਲਾਈ ਮਾਰਾਂਗੇ। ਤੁਹਾਨੂੰ ਆਪਾਂ ਇੱਕ ਚੀਜ਼ ਹੋਰ ਦੱਸਾਂਗੇ, ਵੀਡੀਓ ਸਾਰੀ ਦੇਖਿਓ, ਐਂਡ 'ਤੇ ਦੱਸਾਂਗੇ ਜਿਹੜੀ ਆਪਾਂ ਸਿਲਾਈ ਮਾਰੀ ਹੈ ਸੈਂਟਰ 'ਚ ਲਾਈਨਿੰਗ ਦੀ, ਉਸਦਾ ਆਪਾਂ ਨੇ ਕੀ ਕਰਨਾ, ਠੀਕ ਹੈ ਜੀ। ਵੀਡੀਓ ਸਾਰੀ ਦੇ ਦੇਖਿਓ, ਬਸ ਦੋ ਮਿੰਟ ਦੀ ਗੱਲ ਆ।
ਦੇਖੋ ਜੀ, ਠੀਕ ਹੈ। ਹੁਣ ਦੇਖੋ ਜਿਹੜੀ ਆਪਾਂ ਨੇ ਇਹਦੇ ਵਿੱਚ ਹੈ ਨਾ ਉਹ ਸਿਲਾਈ ਮਾਰੀ ਹੈ, ਲਾਈਨਿੰਗ ਰੱਖੀ ਆ ਫਾਲਤੂ, ਹੁਣ ਤੁਸੀਂ ਉਹ ਦੇਖਿਓ ਹਨਾ। ਆ ਦੇਖੋ ਆਪਾਂ ਨੇ ਇਹ ਸਾਰੀ ਅਟੈਚ ਹੋ ਗਈ। ਹੁਣ ਜਿੱਦਾਂ ਮਰਜ਼ੀ ਇਹਨੂੰ ਕਰ ਲਓ, ਕੁਛ ਨਹੀਂ ਹੁੰਦਾ ਇਹਨੂੰ ਹਨਾ, ਇਹ ਨਾਲ ਚਿਪਕ ਗਿਆ ਹਨਾ। ਤੇ ਹੁਣ ਤੁਸੀਂ ਦੇਖੋ ਉਰੇ ਆ ਕੇ, ਆ ਦੇਖੋ ਜਿਹੜੀ ਆਪਾਂ ਨੇ ਇਹ ਲਾਈਨਿੰਗ ਰੱਖੀ ਆ, ਦੇਖੋ ਫਾਲਤੂ, ਆ ਦੇਖੋ ਇੱਦਾਂ ਹਨਾ, ਇਹ ਲਾਈਨਿੰਗ ਆਪਾਂ ਨੇ ਫਾਲਤੂ ਰੱਖੀ ਆ, ਠੀਕ ਹੈ ਜੀ। ਇਹ ਜਿਹੜੀ ਲਾਈਨਿੰਗ ਫਾਲਤੂ ਰੱਖੀ, ਜਦੋਂ ਆਪਾਂ ਨੇ ਫੋਰ ਫੋਲਡ ਕਰ ਲਿਆ, ਇਹ ਘੇਰਾ ਵੀ ਫੋਲਡ ਕਰ ਲਿਆ, ਸਾਈਡਾਂ ਤੋਂ ਚਾਕ ਵੀ ਫੋਲਡ ਕਰ ਲਏ ਹਨਾ, ਫਿਰ ਜਿਵੇਂ ਆਪਣੀ ਲਾਈਨਿੰਗ ਆ ਥੋੜ੍ਹੀ ਖਿੱਚ ਮਾਰਨ ਲੱਗ ਜਾਂਦੀ ਹੈ ਹਨਾ ਸੂਟ ਤੋਂ, ਸੂਟ ਦਾ ਕੱਪੜਾ ਹਲਕਾ ਜਿਹਾ ਵੱਧ ਹੁੰਦਾ ਅਤੇ ਲਾਈਨਿੰਗ ਘੱਟ ਜਾਂਦੀ ਹੈ। ਤੁਸੀਂ ਕੀ ਕਰਨਾ ਫਿਰ, ਸਾਰਾ ਸੂਟ ਜਦੋਂ ਸਟਿਚ ਹੋ ਜਾਂਦਾ ਉਸਨੂੰ ਇਸ ਇਸਨੂੰ ਫਿਰ ਤੁਸੀਂ ਇਸਨੂੰ ਖੋਲ੍ਹ ਦੇਣਾ, ਉਧੇੜ ਦੇਣਾ, ਕੱਚਾ ਕਰਿਆ ਹੋਇਆ ਉਧੇੜ ਦੇਣਾ। ਇਹ ਤੁਹਾਡਾ ਪਲੇਟਾਂ ਦੇ ਵਿੱਚ ਵੀ ਆਸਾਨ ਰਹੂਗਾ ਹੈ ਨਾ, ਪਲੇਟਾਂ ਦੇ ਵਿੱਚ ਜੇ ਕੱਪੜਾ ਆਪਣਾ ਘੱਟ ਰਹੇਗਾ ਲਾਈਨਿੰਗ ਦਾ, ਉੱਥੇ ਵੀ ਬਹੁਤ ਸੋਹਣਾ ਹੋ ਜਾਊਗਾ ਅਤੇ ਗਲੇ ਤੱਕ ਜਾਊਗਾ ਇਹ। ਤੁਸੀਂ ਇਹਨੂੰ ਉਧੇੜ ਸਕਦੇ ਹੋ, ਇਸਦਾ ਇਹ ਫਾਇਦਾ, ਲਾਈਨਿੰਗ ਇਕੱਠੀ ਨਹੀਂ ਹੋਊਗੀ। ਇਸ ਤਰ੍ਹਾਂ ਤੁਸੀਂ ਇਸਨੂੰ ਕੱਚਾ ਕਰ ਸਕਦੇ ਹੋ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਫੋਲੋ ਕਰਿਓ, ਠੀਕ ਹੈ ਜੀ। ਧੰਨਵਾਦ।